ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਫਿਰ ਆਪਾਂ ਹਾਜ਼ਰ ਹੋਏ ਹਾਂ Gurleen boutique Jagraon ਤੋਂ। ਅੱਜ ਫਿਰ ਆਪਾਂ ਕੁਝ ਤੁਹਾਡੇ ਲਈ ਹੈਂਡ ਵਰਕ ਦੇ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ। ਸਾਰੇ ਸੂਟ ਬਹੁਤ ਸੋਹਣੇ ਨੇ, ਪਰ ਤੁਸੀਂ ਦੱਸਣਾ ਮੇਰੇ ਸੂਟ ਕਿੱਦਾਂ ਦੇ ਆ। ਮੈਨੂੰ ਤਾਂ ਬਹੁਤ ਸੋਹਣੇ ਲੱਗੇ ਆ ਤੇ ਸਾਰੇ ਸੂਟ ਮੇਰੇ ਡਿਫਰੈਂਟ ਡਿਫਰੈਂਟ ਕਲਰ ਤੇ ਡਿਫਰੈਂਟ ਡਿਫਰੈਂਟ ਸਟਾਈਲ ਦੇ ਵਿੱਚ ਬਣੇ ਹੋਏ ਆ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਤੇ ਇਹ ਜਿਹੜਾ ਪਹਿਲਾ ਸੂਟ ਆ, ਇਹ ਹੈਗਾ ਆਪਣਾ, ਓਕੇ ਜੀ, ਜਿਹੜਾ ਆਪਣਾ ਪਹਿਲਾ ਸੂਟ ਆ, ਇਹ ਸਕਾਈ ਬਲੂ ਜਿਹਾ ਕਲਰ ਆ, ਬੜਾ ਫੇਮਸ ਕਲਰ ਆ ਇਹ। ਮੈਂ ਤੁਹਾਨੂੰ ਦਿਖਾਉਣੀ ਆ। ਇਹ ਬਹੁਤ ਹੀ ਸੋਹਣਾ ਸੂਟ ਆ, ਸਾਰਾ ਹੈਂਡ ਵਰਕ ਦਾ ਇਹਦੇ ਉੱਪਰ ਆਪਾਂ ਕੰਮ ਕੀਤਾ ਹੋਇਆ। ਜਿਹੜਾ ਕੰਮ ਹੋਇਆ ਸਾਰਾ ਹੀ ਬਹੁਤ ਸੋਹਣਾ ਹੋਇਆ ਹੋਇਆ। ਇਹ ਸਾਰਾ ਆਪਾਂ ਨਾ ਉੱਪਰ ਇਹਦਾ ਵਿੱਚ ਕੱਟ ਵਰਕ ਕੀਤਾ ਹੋਇਆ, ਜਿਹੜਾ ਵਿੱਚੋਂ ਨਾ ਇਹਦਾ ਵਰਕ ਹੋਇਆ, ਨਾਲ ਉਹ ਆਪਾਂ ਕਟਿੰਗ ਕੀਤਾ ਹੋਇਆ। ਦੇਖੋ, ਦੇਖ ਸਕਦੇ ਹੋ ਤੁਸੀਂ, ਇਹ ਸਾਰਾ ਕਟਿੰਗ ਕੀਤਾ ਹੋਇਆ ਵਿੱਚੋਂ ਵਰਕ। ਇਹਦੇ ਘੇਰੇ ਤੇ ਵੀ ਆਪਾਂ ਬਹੁਤ ਸੋਹਣੀ ਕੱਟ ਵਰਕ ਕੀਤੀ ਹੋਈ ਆ। ਸਾਰੇ ਸੂਟ ਦੇ ਉੱਪਰ ਆਪਾਂ ਇਹਦੇ ਜਿੱਦਾਂ ਕਲੀਆਂ ਵਾਲਾ ਵਰਕ ਕੀਤਾ ਹੋਇਆ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹਦੇ ਨਾਲ ਜਿਹੜਾ ਆਪਾਂ ਤਿਆਰ ਕੀਤਾ ਹੈਗਾ ਪੈਂਟ ਪਲਾਜ਼ੋ, ਪਲਾਜ਼ੋ ਆਪਾਂ ਇਹਦੇ ਨਾਲ ਉਹਦੇ ਵੀ ਆਪਾਂ ਪੌਂਚਿਆਂ ਦੇ ਉੱਪਰ ਉਦਾਂ ਹੀ ਵਰਕ ਕੀਤਾ ਜਿੱਦਾਂ ਆਪਾਂ ਇਹਦੇ ਸ਼ਰਟ ਦੇ ਘੇਰੇ ਦੇ ਉੱਪਰ ਕੀਤਾ ਹੈ। ਜਿਹੜਾ ਦੁਪੱਟਾ ਆਪਾਂ ਇਹਦੇ ਨਾਲ ਲਾਇਆ, ਉਹ ਹੈਗਾ ਸੈਮੀ ਚਨੌਨ ਦਾ। ਇਹਦੇ ਉੱਪਰ ਵੀ ਆਪਾਂ ਬਹੁਤ ਸੋਹਣੀ ਲੇਸਿਸ ਲਾ ਕੇ ਇਹਨੂੰ ਰੈਡੀ ਕੀਤਾ ਵਾ। ਇਹ ਜਿਹੜਾ ਸੂਟ ਹੈ, ਇਹ ਸੈਮੀ ਕਰੇਪ, 80 ਗ੍ਰਾਮ ਸੈਮੀ ਕਰੇਪ ਦੇ ਵਿੱਚ ਰੈਡੀ ਹੋਇਆ ਹੈ। ਇਹ ਪਿਓਰ ਨਹੀਂ ਹੈਗਾ, ਇਹ ਸੈਮੀ ਦੇ ਵਿੱਚ 80 ਗ੍ਰਾਮ ਸੈਮੀ ਕਰੇਪ ਦੇ ਵਿੱਚ ਇਹ ਰੈਡੀ ਕੀਤਾ ਗਿਆ ਵਾ। ਓਕੇ ਜੀ, ਜਿਹੜਾ ਹੁਣ ਆਪਣਾ ਨੈਕਸਟ ਸੂਟ ਆ, ਹਾਂਜੀ, ਜਿਹੜਾ ਆਪਣਾ ਇਹ ਨੈਕਸਟ ਸੂਟ ਆ, ਇਹ ਹੈਗਾ ਰਸਟ ਕਲਰ ਦੇ ਵਿੱਚ। ਇਹ ਵੀ ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ। ਤੇ ਤੁਹਾਨੂੰ ਜਿੱਦਾਂ ਮੈਂ ਦੱਸਿਆ ਹੀ ਸੀਗਾ ਵੀ ਜਿਹੜਾ ਡਾਰਕ ਕਲਰ ਹੁੰਦਾ, ਉਹਦੇ ਆਪਾਂ ਕੱਲਾ ਜੇ ਗੋਲਡ ਕਰਵਾਈਏ ਤਾਂ ਬਹੁਤ ਸੋਹਣਾ ਲੱਗਦਾ। ਇਹ ਉਦਾਂ ਹੀ ਆ, ਇਹਦੇ ਵਿੱਚ ਆਪਾਂ ਕੱਲਾ ਗੋਲਡ ਦਾ ਹੀ ਕੰਮ ਕੀਤਾ ਹੋਇਆ। ਦੇਖੋ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲੱਗਦਾ। ਇਹਦੇ ਆਪਾਂ ਘੇਰੇ ਦੇ ਉੱਪਰ ਪੂਰਾ ਫੁੱਲ ਜਾਲ ਦਿੱਤਾ ਹੋਇਆ, ਬਹੁਤ ਹੀ ਸੋਹਣਾ ਬਣਿਆ ਹੋਇਆ। ਨੈਕ ਦੇ ਉੱਪਰ ਵੀ ਪੂਰੀ ਹੈਵੀ ਨੈਕ ਬਣਾਈ ਆ ਆਪਾਂ, ਨੈਕ ਦੇ ਉੱਪਰ ਵੀ ਵਰਕ ਕੀਤਾ ਤੇ ਬਾਜੂ ਤੇ ਵੀ ਆਪਾਂ ਬਹੁਤ ਸੋਹਣਾ ਵਰਕ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਜਿਹੜਾ ਨੈਕ ਦੇ ਉੱਪਰ ਕੰਮ ਹੋਇਆ ਆ, ਉਹੀ ਆਪਾਂ ਇਹਦੇ ਬਾਜੂ ਦੇ ਉੱਪਰ ਕੀਤਾ। ਇਹਦੇ ਨਾਲ ਆਪਾਂ ਬਣਾਈ ਆ ਸਲਵਾਰ ਤੇ ਨਾਲ ਇਹਦੇ ਜਿਹੜਾ ਦੁਪੱਟਾ ਉਹ ਹੈਗਾ ਚਨੌਨ ਦਾ। ਬਹੁਤ ਹੀ ਸੋਹਣਾ, ਇਹ ਵੀ ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ ਵਾ। ਦੇਖ ਤਾਂ ਬਹੁਤ ਹੀ ਜਿਵੇਂ ਡਿਫਰੈਂਟ ਜਿਹਾ। ਇਹ ਜਿਹੜਾ ਰਸਟ ਕਲਰ ਹੈ ਨਾ, ਇਹਦੇ ਉੱਪਰ ਗੋਲਡਨ ਕਲਰ ਵੈਸੇ ਹੀ ਬਹੁਤ ਸੋਹਣਾ ਲੱਗਦਾ ਹੁੰਦਾ। ਜਿੰਨੇ ਵੀ ਡਾਰਕ ਕਲਰ ਹੋਣਗੇ, ਓਨੇ ਹੀ ਜਿਵੇਂ ਇਹਦੇ ਉੱਪਰ ਆਪਾਂ ਗੋਲਡ ਵਰਕ ਕਰਦੇ ਨਾ, ਉਹ ਓਨਾ ਹੀ ਸੋਹਣਾ ਲੱਗਦਾ। ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਕੀਤਾ, ਉਹ ਪਿਓਰ ਚਨੌਨ ਦਾ ਕੀਤਾ। ਉਹਦੇ ਆਪਾਂ ਫੋਰ ਸਾਈਡ ਦਾ ਲੇਸ ਲਾ ਕੇ ਉਹਨੂੰ ਰੈਡੀ ਕੀਤਾ ਹੋਇਆ। ਇਹ ਵੀ ਬਹੁਤ ਸੋਹਣਾ ਬਣਿਆ ਵਾ। ਨੈਕਸਟ ਸੂਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਇਹ ਵੀ ਹੈਗਾ ਜਾਰਜਟ ਦੇ ਵਿੱਚ ਬਣਿਆ ਹੋਇਆ। ਬਹੁਤ ਸੋਹਣਾ ਸੂਟ ਹੈ, ਇਹ ਵੀ ਜਾਰਜਟ ਦੇ ਵਿੱਚ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ, ਕਲਰ ਵੀ ਬਹੁਤ ਸੋਹਣਾ ਇਹਦਾ ਸੂਟ ਦਾ ਨਾ, ਕਲਰ ਵੀ ਬਹੁਤ ਪਿਆਰਾ ਬਣਿਆ ਹੋਇਆ ਇਹਦਾ।
ਇਹ ਵੀ ਬਹੁਤ ਹੀ ਜਿਵੇਂ ਡਿਫਰੈਂਟ ਆ ਬਿਲਕੁਲ ਹੀ, ਇਹਦਾ ਵੀ ਲੁੱਕ ਨਾ ਬਿਲਕੁਲ ਹੀ ਡਿਫਰੈਂਟ ਆ ਇਹਦੀ ਬਣੀ ਹੋਈ। ਇਹ ਵੀ ਬਹੁਤ ਸੋਹਣਾ ਲੱਗਦਾ ਸੂਟ, ਤੁਸੀਂ ਦੇਖ ਸਕਦੇ ਹੋ। ਇਹਦੇ ਆਪਾਂ ਚਾਕਾਂ ਦੇ ਉੱਪਰ ਕੰਮ ਕੀਤਾ, ਚਾਕਾਂ ਦੇ ਉੱਪਰ ਕੰਮ ਕੀਤਾ, ਚਾਕਾਂ ਦੀ ਫਿਨਿਸ਼ਿੰਗ ਟਿਸ਼ੂ ਦੇ ਨਾਲ ਦਿੱਤੀ ਆ ਤੇ ਇਹਦੇ ਹਿੱਪ ਦੇ ਉੱਪਰ ਆ ਕੇ ਆਪਾਂ ਬੂਟੇ ਪਾਏ ਆ। ਦੇਖੋ ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਸੂਟ ਬਣਿਆ ਹੋਇਆ। ਨੈਕ ਦੇ ਉੱਪਰ ਬਹੁਤ ਸੋਹਣਾ ਕੰਮ ਕੀਤਾ ਹੋਇਆ ਇਹਦੇ, ਬਾਜੂ ਦੇ ਉੱਪਰ ਬਹੁਤ ਸੋਹਣਾ ਕੰਮ ਹੋਇਆ। ਤੁਸੀਂ ਦੇਖ ਸਕਦੇ ਹੋ ਬਾਜੂ ਦੇ ਉੱਪਰ ਵੀ ਜਿਹੜਾ ਆਪਾਂ ਇਹਦੇ ਚਾਕਾਂ ਤੇ ਕੰਮ ਕੀਤਾ, ਉਹੀ ਆਪਾਂ ਇਹਦੀ ਬਾਜੂ ਤੇ ਕੀਤਾ। ਉਦਾਂ ਹੀ ਸੇਮ ਲੁੱਕ ਆਪਾਂ ਇਹਦੀ ਬੈਕ ਦੀ ਦਿੱਤੀ ਹੋਈ ਆ। ਜਿੱਦਾਂ ਫਰੰਟ ਤੇ ਬਣਿਆ, ਉਦਾਂ ਹੀ ਆਪਾਂ ਇਹਦੀ ਬੈਕ ਕੀਤੀ ਆ। ਬਹੁਤ ਹੀ ਸੋਹਣਾ, ਇਹ ਵੀ ਜਾਰਜਟ ਦੇ ਵਿੱਚ ਬਣਿਆ। ਬਹੁਤ ਹੀ ਸੋਹਣਾ ਸੂਟ ਆ, ਡਿਫਰੈਂਟ ਤੇ ਬਹੁਤ ਹੀ ਡੀਸੈਂਟ ਸੂਟ। ਬਹੁਤ ਹੀ ਪਿਆਰਾ ਲੱਗਿਆ ਮੈਨੂੰ ਇਹ ਸੂਟ ਵੀ, ਕਿਉਂਕਿ ਸਟਾਈਲ ਵੀ ਡਿਫਰੈਂਟ ਹੋ ਗਿਆ ਇਹਦਾ ਤੇ ਵਰਕ ਵੀ ਇਹਦਾ ਡਿਫਰੈਂਟ ਹੋ ਗਿਆ। ਬਹੁਤ ਹੀ ਸੋਹਣਾ ਸੂਟ ਆ। ਇਹਦੇ ਨਾਲ ਜਿਹੜਾ ਦੁਪੱਟਾ ਉਹ ਆਪਾਂ ਫੇਰ ਉਹੀ ਚਨੌਨ ਦਾ ਕੀਤਾ, ਚਨੌਨ ਦਾ ਦੁਪੱਟਾ। ਆਪਾਂ ਫੋਰ ਸਾਈਡ ਇਹਦੇ ਲੇਸਸ ਲਾ ਕੇ ਇਹਨੂੰ ਰੈਡੀ ਕੀਤਾ। ਦੁਪੱਟੇ ਦੇ ਉੱਪਰ ਫੋਰ ਸਾਈਡ ਲੇਸਿਸ ਤੇ ਇਹਦੇ ਨਾਲ ਵੀ ਜਿਹੜਾ ਆਪਾਂ ਤਿਆਰ ਕੀਤਾ ਉਹ ਕਲੀਆਂ ਵਾਲਾ ਸ਼ਰਾਰਾ ਰੈਡੀ ਕੀਤਾ ਹੋਇਆ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਸੂਟ ਆ। ਤੁਸੀਂ ਮੈਨੂੰ ਮੇਰੇ ਕਮੈਂਟ ਬਾਕਸ ਜਾਂ ਤੁਹਾਨੂੰ ਮੇਰਾ ਕੋਈ ਸੂਟ ਸੋਹਣਾ ਲੱਗਦਾ, ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਕਰੋ। ਜੇ ਤੁਹਾਨੂੰ ਮੇਰਾ ਕੋਈ ਸੂਟ ਸੋਹਣਾ ਲੱਗਦਾ ਤਾਂ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ, ਮੇਰਾ WhatsApp number screen ਦੇ ਉੱਪਰ ਸ਼ੋਅ ਹੋ ਰਿਹਾ, ਉਹਦੇ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਉਹਦੇ ਪ੍ਰਾਈਸ ਪੁੱਛਣਾ ਜਾਂ ਕੋਈ ਕਲਰ ਚੇਂਜ ਕਰਾਉਣਾ ਵਾ ਤਾਂ ਜਾਂ ਕੋਈ ਡਿਜ਼ਾਈਨ ਚੇਂਜ ਕਰਾਉਣਾ, ਕੋਈ ਕਲਰ ਤੁਹਾਨੂੰ ਸੋਹਣਾ ਲੱਗਦਾ ਉਹਦਾ ਡਿਜ਼ਾਈਨ ਚੇਂਜ ਕਰਨਾ, ਜਿੱਦਾਂ ਵੀ ਉਹ ਹੋ ਸਕਦਾ ਵਾ। ਤੇ ਅਗਲਾ ਸੂਟ ਜਿਹੜਾ ਆਪਣਾ ਹੈਗਾ ਉਹ ਹੈਗੀ ਆ ਫਰੋਕ। ਬਹੁਤ ਹੀ ਸੋਹਣੀ ਫਰੋਕ ਬਣੀ ਹੋਈ ਆ। ਇਹਦਾ ਉਹਦਾ ਹੈਗਾ ਦੁਪੱਟਾ। ਇਹਦੇ ਆਪਾਂ ਲਟਕਣ ਲਾਏ ਆ ਨਾਲ, ਚਾਰੇ ਕਾਰਨਰਾਂ ਦੇ ਵਿੱਚ ਨਾ ਲਟਕਣ ਲਾਏ ਆ। ਤੇ ਇਹਦੇ ਨਾਲ ਜਿਹੜੀ ਫਰੋਕ ਬਣੀ ਆ ਬਹੁਤ ਹੈਵੀ ਆ, ਬਹੁਤ ਹੀ ਹੈਵੀ, ਬਹੁਤ ਹੀ ਸੋਹਣੀ ਆ। ਕਲਰ ਵੀ ਜਿਹੜੇ ਇਹਦੇ ਵਿੱਚ ਪਾਏ ਆ ਨਾ, ਉਹ ਵੀ ਬੜੇ ਸੋਹਣੇ ਆ ਕਲਰ ਵੀ, ਤੁਸੀਂ ਦੇਖ ਸਕਦੇ ਹੋ। ਪੂਰੀ ਫਲੇਅਰ ਆ। ਬਹੁਤ ਹੀ ਸੋਹਣੀ ਆ। ਦੇਖੋ ਕਿੰਨਾ ਇਹ ਸਕਰੀਨ ਦੇ ਵਿੱਚ ਓਨੀ ਆ ਨਹੀਂ ਰਹੀ ਜਿੰਨੀ ਜ਼ਿਆਦਾ ਇਹ ਫਲੇਅਰ ਆ, ਕਿਉਂਕਿ ਬਹੁਤ ਹੀ ਸੋਹਣੀ ਫਰੋਕ ਬਣੀ ਹੈ। ਇਹਦੇ ਬੈਕ ਫਰੰਟ ਤੇ ਆਪਾਂ ਸੇਮ ਵਰਕ ਕੀਤਾ। ਇਹਦੇ ਕੇਨ ਵੀ ਲੱਗੀ ਹੋਈ ਆ। ਕਸਟਮਰ ਦੀ ਡਿਮਾਂਡ ਸੀਗੀ ਕਿ ਮੈਨੂੰ ਕੇਨ ਲੱਗੀ ਹੋਵੇ, ਮੈਨੂੰ ਫਲੱਫੀ ਫਲੱਫੀ ਲੱਗੇ। ਦੇਖ ਸਕਦੇ ਹੋ ਤੁਸੀਂ, ਇਹਦੇ ਨੈਕ ਤੇ ਵੀ ਉਦਾਂ ਹੀ ਵਰਕ ਕੀਤਾ ਜਿੱਦਾਂ ਆਪਾਂ ਇਹਦੇ ਨੀਚੇ ਘੇਰੇ ਤੇ ਕੀਤਾ ਹੋਇਆ। ਬਾਜੂ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਇਹਦੇ, ਬਾਜੂ ਪੂਰੀ ਹੈਵੀ ਆ ਤੇ ਬੈਕ ਫਰੰਟ ਸੇਮ। ਇਹ ਵੀ ਆਪਣੀ ਜਿਹੜੀ ਫਰੋਕ ਬਣੀ ਆ ਨਾ, ਇਹ ਗੈਬਰਡੀਨ ਸਿਲਕ ਦੇ ਵਿੱਚ ਬਣਾਈ ਗਈ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਹੈ, ਕਿੰਨੀ ਪਿਆਰੀ ਆ। ਜਿਵੇਂ ਕਿਸੇ ਤੁਸੀਂ ਪਾਰਟੀ ਤੇ ਜਾਣਾ, ਕਿਸੇ ਫੰਕਸ਼ਨ ਤੇ ਕਿਤੇ ਵੀ ਜਾਣਾ ਨਾ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰੀ ਲੁੱਕ ਦਾ ਇਹ ਰੈਡੀ ਹੋਇਆ ਹੋਇਆ। ਦੇਖ ਸਕਦੇ ਹੋ ਘੇਰੇ ਤੇ ਆਪਾਂ ਇਹਦੇ ਲੇਸ ਲਾਈ ਆ, ਜਿਹੜੀ ਘੇਰੇ ਤੇ ਲੱਗੀ ਹੋਈ ਉਹ ਲੇਸ ਲੱਗੀ ਹੋਈ ਆ, ਬਾਕੀ ਸਾਰਾ ਉੱਪਰ ਇਹਦੇ ਆਪਾਂ ਵਰਕ ਕੀਤਾ।
ਇਹ ਵੀ ਮੇਰੀ ਜਿਹੜਾ ਪਾਰਸਲ ਆ, ਇਹ ਵੀ ਬਰੈਂਪਟਨ ਜਾਣਾ। ਬਹੁਤ ਹੀ ਮੇਰੇ ਚੰਗੇ ਕਲਾਇੰਟ ਨੇ ਇਹ, ਪਰਮਾਤਮਾ ਕਰੇ ਨਜ਼ਰ ਨਾ ਲੱਗੇ। ਬਹੁਤ ਹੀ ਪਿਆਰੇ ਤੇ ਬਹੁਤ ਹੀ ਚੰਗੇ ਕਸਟਮਰ ਨੇ ਮੇਰੇ ਜਿਨ੍ਹਾਂ ਦੇ ਇਹ ਜਾਣਾ। ਇਹਨਾਂ ਦਾ ਕੰਮ ਆਪਣੇ ਕੋਲੇ ਹਰ ਟਾਈਮ ਮੇਰੀ ਬੁਟੀਕ ਦੇ ਉੱਪਰ, ਜਿਵੇਂ ਕਹਿ ਲਓ ਇਹਨਾਂ ਦਾ ਕੰਮ ਆਪਣੀ ਬੁਟੀਕ ਦੇ ਉੱਪਰ ਚੱਲਦਾ ਰਹਿੰਦਾ। ਤੇ ਓਕੇ ਜੀ, ਜੇ ਤੁਹਾਨੂੰ ਮੇਰੇ ਕੋਈ ਵੀ ਸੂਟ ਸੋਹਣਾ ਲੱਗਦਾ, ਪਲੀਜ਼ ਜ਼ਰੂਰ ਦੱਸਿਆ ਕਰੋ। ਤੇ ਜੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹਨੂੰ ਸਬਸਕ੍ਰਾਈਬ ਕਰੋ। ਤੇ ਜੇ ਤੁਸੀਂ ਮੇਰਾ YouTube ਆਪਣਾ ਸੌਰੀ Facebook ਤੇ ਤੇ Instagram ਤੇ ਮੇਰੇ ਪੇਜ ਬਣੇ ਆ, ਜੇ ਤੁਸੀਂ ਉਹਨਾਂ ਨੂੰ ਨਹੀਂ ਫੋਲੋ ਕਰਦੇ ਤਾਂ ਪਲੀਜ਼ ਉਹਨਾਂ ਨੂੰ ਵੀ ਫੋਲੋ ਕਰੋ। ਓਕੇ ਜੀ, thank you.